ਹਾਂਜੀ ਦੋਸਤੋ, ਅੱਜ ਆਪਾਂ online ਡਿਲੀਵਰੀ ਮੰਗਾਈ ਆ, ਸ਼ਰਟਾਂ ਮੰਗਾਈਆਂ ਨੇ। ਖੋਲ ਕੇ ਦੇਖਦੇ ਆ ਇਹਨਾਂ ਚੋਂ ਕੀ ਨਿਕਲਦਾ। YouTube ਤੋਂ ਦੇਖ ਕੇ ਮੰਗਾਈਆਂ ਨੇ, YouTube ਤੇ ਐਡ ਆਉਂਦੀ ਸੀ, ਉਹਦੇ ਤੇ ਮੰਗਾਈਆਂ ਨੇ। ਹੁਣ ਇਹ ਆਪਾਂ ਖੋਲ ਕੇ ਦੇਖਦੇ ਆ ਕਿ ਇਹਨਾਂ ਚੋਂ ਜਿਹੜਾ ਕੁਝ ਮੰਗਾਇਆ ਉਹੀ ਨਿਕਲਿਆ ਜਾਂ ਕੁਝ ਗਲਤ ਆ। ਖੋਲਣ ਲੱਗਿਆ ਏਕਮ ਵੀਰ, ਦੇਖਦੇ ਆ ਇਹ ਚੋਂ ਕੀ ਨਿਕਲਿਆ ਆਪਾਂ ਨੂੰ। ਹੁਣ ਦੇਖ ਕੇ ਪਤਾ ਲੱਗਣਾ ਵੀ ਸਮਾਨ ਸਹੀ ਆ ਜਾਂ ਗਲਤ ਆ ਗਿਆ। ਸ਼ਰਟਾਂ ਮੰਗਾਈਆਂ ਸੀਗੀਆਂ ਆਪਾਂ ਨੇ। ਓਏ ਹੋਏ, ਇਹ ਤਾਂ ਗਲਤ ਆ ਗਈ ਡਿਲੀਵਰੀ। ਇਹ ਪੈਂਟ ਭੇਜਤੀ ਭਾਈ ਇਹਨਾਂ ਨੇ। ਠੱਗੀ ਵੱਜ ਗਈ ਇਹ ਤਾਂ ਬਹੁਤ ਵੱਡੀ ਆਪਣੇ ਨਾਲ ਅੱਜ। ਇਹ ਪੰਦਰਾਂ ਸੌ ਰੁਪਏ 'ਚ ਮੰਗਾਈਆਂ ਸੀ ਦੋ ਸ਼ਰਟਾਂ, ਪਰ ਉਹਨਾਂ ਨੇ ਆ ਪੈਂਟ ਭੇਜਤੀ, ਕੁੜੀਆਂ ਜੀ ਵਾਲੀ ਪੈਂਟ ਆ, ਛੋਟੇ ਜਿਹੇ ਬੱਚੇ ਵਾਲੀ, ਉਹ ਸਹੀ ਨਹੀਂ ਆਈ ਹੈਗੀ। ਬਚ ਕੇ ਰਿਹਾ ਕਰੋ ਇਹੋ ਜਿਹੇ online ਫਰਾਡਾਂ ਤੋਂ ਨਾ, ਬਹੁਤ ਹੁੰਦੇ ਨੇ ਇਹੋ ਜਿਹੇ online ਫਰਾਡ। ਆਪਾਂ ਤਾਂ ਇਹ online ਫਰਾਡ ਦਾ ਸ਼ਿਕਾਰ ਹੋ ਗਏ, ਤੁਸੀਂ ਬਚ ਕੇ ਰਿਹਾ ਕਰੋ। ਇਹ ਆਪਾਂ ਨੇ ਬਣਾਈ ਹੈ ਵੀਡੀਓ ਤਾਂ ਹੀ ਵੀ ਪਤਾ ਲੱਗ ਸਕੇ। ਜਿਹੜੀ ਕੋਈ ਵਧੀਆ ਕੰਪਨੀ ਆ, ਜਿਵੇਂ ਮੈਸ਼ੋ, ਐਮਾਜ਼ੋਨ ਹੋਰ, ਉਹਨਾਂ ਤੋਂ ਮੰਗਾ ਲਿਆ ਕਰੋ। ਜਿਹੜੀਆਂ ਕੋਈ ਐਡ ਆਉਂਦੀਆਂ ਨੇ ਫੇਸਬੁੱਕ ਜਾਂ YouTube 'ਤੇ, ਉੱਥੋਂ ਨਾ ਕੁਛ ਵੀ ਮੰਗਾਇਆ ਕਰੋ ਯਾਰ। ਆਹ ਦੇਖੋ, ਆਪਣੇ ਨਾਲ ਠੱਗੀ ਵੱਜ ਗਈ ਪੰਦਰਾਂ ਸੌ ਰੁਪਏ ਦੀ। ਆਹ ਪੈਂਟ ਭੇਜਤੀ ਛੋਟੀ ਜੀ ਕੁੜੀਆਂ ਵਾਲੀ, ਛੋਟੇ ਜਿਹੇ ਬੱਚੇ ਦੀ। ਆਪਾਂ ਨੇ ਮੰਗਾਈ ਸੀਗੀ ਸ਼ਰਟਾਂ, ਦੋ ਸ਼ਰਟਾਂ ਮੰਗਾਈਆਂ ਸੀਗੀਆਂ ਮੈਂ ਪੰਦਰਾਂ ਸੌ ਦੀਆਂ, ਪਰ ਉਹ ਸ਼ਰਟਾਂ ਨਾ ਆ ਕੇ ਪੈਂਟਾਂ, ਇੱਕ ਪੈਂਟ ਆ ਗਈ ਇੱਕ ਬੇਕਾਰ ਜੀ, ਜਮਾਂ ਰੱਦੀ, ਘਟੀਆ ਸਮਾਨ। ਇਹ ਪੈਂਟ ਸਾਰੀ ਸੌ ਡੇਢ ਸੌ ਦੀ ਪੈਂਟ ਹੋਣੀ ਜਿਹੜੀ ਭੇਜੀ ਆ। ਓਕੇ ਜੀ, ਚਲੋ ਠੀਕ ਆ, ਬਚ ਕੇ ਰਹੋ ਇਹੋ ਜਿਹੇ ਫਰਾਡ ਤੋਂ।
ਫੇਸਬੁੱਕ, YouTube ਤੋਂ ਕੋਈ ਚੀਜ਼ ਨਾ ਮੰਗਾਇਆ ਕਰੋ।
ਧੰਨਵਾਦ।
ਜਿਹੜੀਆਂ ਉੱਤੇ ਐਪਾਂ ਹੁੰਦੀਆਂ ਨੇ ਫੇਸਬੁੱਕ, YouTube 'ਤੇ, ਉੱਥੋਂ ਜੇ ਕੋਈ ਆਪਾਂ ਚੀਜ਼ ਮੰਗਾ ਲੈਂਦੇ ਹਾਂ, ਉਹ ਰਿਟਰਨ ਵੀ ਨਹੀਂ ਹੁੰਦੀ। ਹੁਣ ਦੇਖੋ, ਆਪਾਂ ਨੇ ਸ਼ਰਟਾਂ ਮੰਗਾਈਆਂ ਸੀ, ਉਹਨਾਂ ਨੇ ਗਲਤ ਆ ਪੈਂਟ ਭੇਜਤੀ ਬੱਚਿਆਂ ਵਾਲੀ ਅਤੇ ਹੁਣ ਇਹਦੀ ਰਿਟਰਨ ਵੀ ਨਹੀਂ ਹੈਗੀ। ਉਹ ਰਿਟਰਨ ਵਾਲਾ ਕੋਈ ਉਹ 'ਚ ਆਪਸ਼ਨ ਹੀ ਨਹੀਂ ਹੈਗਾ ਐਪ 'ਤੇ। ਜਿਹੜੇ ਡਿਲੀਵਰੀ ਦੇ ਕੇ ਗਏ ਸੀ ਮੁੰਡੇ, ਉਹਨਾਂ ਨਾਲ ਵੀ ਗੱਲ ਕੀਤੀ ਆ, ਉਹਨਾਂ ਨੂੰ ਦਿਖਾਇਆ, ਉਹ ਕਹਿੰਦੇ ਯਾਰ ਹੁਣ ਇਹ ਰਿਟਰਨ ਨਹੀਂ ਹੋ ਸਕਦਾ। ਇਸ ਲਈ ਜਿਹੜੀਆਂ ਕੋਈ ਐਮਾਜ਼ੋਨ ਜਾਂ ਮੈਸ਼ੋ, ਫਲਿੱਪਕਾਰਟ ਹੈ ਨਾ, ਇਹ ਚੀਜ਼ਾਂ ਚਲੋ ਠੀਕ ਆ ਜਿੱਥੇ ਪਤਾ, ਪਰ ਜਿਹੜੀਆਂ YouTube ਜਾਂ ਫੇਸਬੁੱਕ 'ਤੇ ਕੋਈ ਐਡ ਆਉਂਦੀ ਆ, ਕੋਈ ਉਹ 'ਤੇ ਐਪ ਦਿਸਦੀ ਆ, ਉਹ ਤੋਂ ਕੁਛ ਨਾ ਮੰਗਾਇਆ ਕਰੋ। ਉੱਥੇ ਕੋਈ ਚੀਜ਼ ਮੰਗਵਾਈ ਵੀ ਨਾ ਰਿਟਰਨ ਨਹੀਂ ਹੁੰਦੀ। ਹੁਣ ਇਹ ਆਪਣਾ ਰਿਟਰਨ ਨਹੀਂ ਹੋਇਆ ਹੈਗਾ, ਦੇਖੋ ਠੱਗੀ ਵੱਜ ਗਈ ਆਪਣੇ ਨਾਲ। ਪੰਦਰਾਂ ਸੌ ਰੁਪਏ 'ਚ ਇੱਕ ਆਹ ਛੋਟੀ ਜਿਹੀ ਪੈਂਟ ਦੇਤੀ ਉਹਨਾਂ ਨੇ। ਠੀਕ ਹੈ ਜੀ, ਧੰਨਵਾਦ, ਇਸੇ ਤਰ੍ਹਾਂ ਜੁੜੇ ਰਹੋ। ਬਾਕੀ ਜੇ ਕੋਈ ਘਾਟ ਵਾਧ ਹੁੰਦੀ ਆ, ਦੱਸਿਆ ਕਰੋ ਯਾਰ ਵੀ ਇੱਥੇ ਗਲਤੀ ਆ, ਸੁਧਾਰੋ, ਹੈ ਨਾ। ਜੇ ਤੁਸੀਂ ਦੱਸੋਗੇ ਤਾਂ ਹੀ ਆਪਾਂ ਆਪਣੀਆਂ ਗਲਤੀਆਂ ਸੁਧਾਰਾਂਗੇ। ਇਹ 'ਚ ਕੋਈ ਐਡੀਟਿੰਗ 'ਚ ਜਾਂ ਕੁਛ ਬੋਲਣ 'ਚ ਤੁਹਾਨੂੰ ਲੱਗਦਾ ਕੋਈ ਹੈ ਨਾ ਗਲਤੀ ਹੋਈ ਆ, ਤਾਂ ਦੱਸ ਦਿਆ ਕਰੋ ਬਾਈ ਬਣ ਕੇ ਸਾਰੇ ਯਾਰ। ਬਾਕੀ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਹੌਸਲਾ ਮਿਲਦਾ ਤੁਹਾਡੇ ਲਾਈਕ ਕਮੈਂਟ ਨਾਲ। ਧੰਨਵਾਦ ਜੀ ਸਾਰਿਆਂ ਦਾ, ਮਿਹਰਬਾਨੀ, ਸ਼ੁਕਰੀਆ।